ਕਬੀਰ ਖੇਹ ਹੁਈ ਤੋ ਕਿਆ ਭਇਆ ਜੋ ਉਡ ਲਾਗੇ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਵੰਗ।
ਕਬੀਰ ਕਹਿੰਦਾ ਖੇਹ ਵੀ ਗੱਲ ਨਹੀਂ ਬਣੀ, ਖੇਹ ਪਈ ਤੋਂ ਕਿਆ ਪਿਆ, ਅੱਗੇ ਚੱਲ ਹੁਣ। ਜੋ ਉੱਡ ਲਾਗੇ ਅੰਗ, ਜੇ ਹਵਾ ਚੱਲਦੀ ਹੈ ਲੋਕਾਂ ਦੇ ਘੱਟਾ ਉੱਡ ਕੇ ਮੱਥੇ ਅੱਖਾਂ 'ਚ ਪੈ ਜਾਂਦਾ ਤੇ ਕੱਪੜਿਆਂ ਤੇ ਪੈ ਜਾਂਦਾ, ਤੇ ਜਦ ਹਨੇਰੀ ਆਉਂਦੀ ਆ ਨਾ, ਖੇਹ ਉੱਡ ਕੇ ਹਨੇਰਾ ਕਰਦੀ ਹੈ। ਇਹ ਜਿਹੜੀ ਖੇਹ ਹੈ ਨਾ, ਖੇਹ ਕੌਣ ਸੀ? ਰੋੜਾ ਤਾਂ ਹੈਗਾ ਸੰਤ, ਖੇਹ ਆ ਜਿਹੜੀ ਸੰਗਤ ਹੈ ਉਹਨਾਂ ਦੀ, ਜਿਹੜੀ ਸੰਗਤ ਆ ਨਾ ਸੰਤਾਂ ਦੀ ਖੇਹ ਹੈ। ਇਹਨੂੰ ਐਸਾ ਖੇਹ ਨੂੰ ਉਡਾਉਂਦਾ ਸੰਤ, ਜਾਂ ਬੋਲਦਾ ਉੱਡਦੀ ਹੈ, ਹਨੇਰਾ ਛਾ ਜਾਂਦਾ, ਅਗਿਆਨਤਾ ਛਾ ਜਾਂਦੀ ਹੈ। ਇਹ ਪ੍ਰਚਾਰ ਕਰਦੇ ਨਾ ਘਰ ਘਰ ਜਾ ਕੇ ਸੰਗਤ, ਫਿਰ ਸੰਤਾਂ ਨੇ ਆ ਗਿਆ, ਸੰਤਾਂ ਨੇ ਉਹ ਗਿਆ, ਇਹ ਉਡਾਉਂਦੇ ਨੇ ਜਾ ਕੇ, ਇਹ ਹੋਰ ਜ਼ਿਆਦਾ ਸਾਰੇ ਹਨੇਰਾ ਕਰਦੇ ਨੇ। ਇੱਕ ਰੋੜੇ ਨੂੰ ਪਿੱਛੇ ਕਿੰਨਾ ਉਹ ਕਿਣਕੇ ਬਣਦੇ ਨੇ, ਇੱਕ ਰੋੜੇ ਦੇ ਵਿੱਚੋਂ ਕਿੰਨੀ ਸੰਗਤ ਪੈਦਾ ਹੁੰਦੀ ਹੈ, ਸਾਰੀ ਖੇਹ ਉੱਡ ਕੇ ਲੋਕਾਂ ਨੂੰ ਅੰਨ੍ਹੇ ਕਰਦੀ ਹੈ ਸਾਰੀ। ਜਿੱਡਾ ਬੜਾ ਰੋੜਾ ਉਨੀ ਜ਼ਿਆਦਾ ਖੇਹ, ਉਨੀ ਜ਼ਿਆਦਾ ਸੰਗਤ, ਜਿੰਨੀ ਜ਼ਿਆਦਾ ਸੰਗਤ ਉਨੀ ਅਗਿਆਨਤਾ ਫੈਲਾਉਣਗੇ। ਜੋ ਉੱਡ ਲਾਗੇ ਅੰਗ,
ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਵੰਗ।
ਹਰ ਜਨ ਐਸਾ ਚਾਹੀਏ ਜੋ ਪਾਣੀ ਸਰਵੰਗ। ਪਾਣੀ ਜਿਵੇਂ ਸਰਵੰਗ ਹੈ, ਪਾਣੀ ਜਿਵੇਂ ਖੇਹ ਅੱਖਾਂ ਚੋਂ ਵੀ ਕੱਢ ਦਿੰਦਾ, ਤੇ ਖੇਹ ਕੱਪੜੇ ਵੀ ਜੇ ਲੱਗੀ ਹੋਵੇ, ਹੱਥ ਪੈਰ ਵੀ ਧੋ ਲੋ, ਖੇਹ ਉਤਰ ਜਾਂਦੀ ਹੈ। ਇਹ ਖੇਹ ਦਾ ਅਸਰ ਉਤਾਰੇ। ਜਿਹੜਾ ਪ੍ਰਚਾਰ ਹੋ ਰਿਹਾ ਸੰਤਾਂ ਦਾ, ਪਬਲਿਕ ਕਰ ਰਹੀ ਹੈ, ਜਿਹੜੀ ਖੇਹ ਹੈ, ਜਿਹੜੀ ਖੇਹ ਉਡਾਈ ਸੰਤਾਂ ਨੇ, ਕਹਿੰਦੇ ਇਹਨਾਂ ਨੇ ਖੇਹ ਉਡਾਤੀ, ਉਹ ਜਿਹੜੇ ਅਗਿਆਨੀ ਨੇ ਉਹਨਾਂ ਨੂੰ ਖੇਹ ਦਾ ਗਿਆਨ ਦੇ ਕੇ ਉੱਤੇ ਉਡਾਤਾ, ਉਹਨਾਂ ਨੇ ਗਾਂਹ ਪ੍ਰਚਾਰ ਕਰਤਾ ਜਾ ਕੇ। ਖੇਹ ਉਡਾਈ ਬੇਰੀ ਦਾ ਪ੍ਰਚਾਰ ਕਰਤਾ, ਘਰ ਘਰ ਪ੍ਰਚਾਰ ਹੈ ਬੇਰੀ ਦਾ, ਦੁੱਖ ਭੰਜਣੀ ਦਾ। ਇਹ ਕਹਾਣੀ ਸੁਣਾਤੀ, ਘਰ ਘਰ ਉਹੀ ਪ੍ਰਚਾਰ। ਬਾਬੇ ਬੁੱਢੇ ਵਾਲੀ ਕਹਾਣੀ ਬਣਾ ਲਈ ਇੱਕ ਆਦਮੀ ਨੇ, ਘਰ ਘਰ ਪ੍ਰਚਾਰ ਹੋ ਗਿਆ।
ਹੈਲੋ ਹੈਲੋ,
ਇਹ ਖੇਹ ਉਡਾਈ ਹੈ ਸਭ।
ਆ ਮੈਂ ਤੁਰਨ ਲੱਗਿਆ, ਫੋਨ ਕਰੂੰ ਤੈਨੂੰ। ਤੁਰਨ ਲੱਗਿਆ, ਫੋਨ ਕਰੂੰ ਤੈਨੂੰ।
ਖੇਹ ਪਈ ਤੋਂ ਕਿਆ ਪਿਆ, ਜੋ ਉੱਡ ਲਾਗੇ ਅੰਗ, ਉਹ ਵੀ ਅੱਖਾਂ 'ਚ ਪਊਗੀ, ਨੱਕ 'ਚ ਪੈ ਜੂਗੀ, ਉਹ ਹਨੇਰਾ ਕਰੂਗੀ।
State Bank of India.
ਜੇ ਦੇਖੋ ਨਾ, ਹਵਾ ਦੇ ਵਿੱਚ ਖੇਹ ਉੱਡੂਗੀ, ਹਨੇਰਾ ਹੋ ਜੂਗਾ, ਅਗਿਆਨਤਾ ਪੈਦਾ ਹੋਊਗੀ ਉਹਦੇ ਨਾਲ, ਮਲੀਨਤਾ ਪੈਦਾ ਹੋਊਗੀ ਉਹਦੇ ਨਾਲ, ਕੁਛ ਵੀ ਚੰਗਾ ਨਹੀਂ ਹੋਣਾ।
ਦਸ ਗਿਆਰਾਂ ਕੁ ਵਜੇ।
ਜਿੱਥੇ ਸ਼ੀਸ਼ੇ ਵੀ ਨੇ ਉਹਨਾਂ ਤੇ ਵੀ ਜੰਮ ਜੂ, ਪਰ ਬਾਹਰ ਦਿਖਣਾ ਹੀ ਨਹੀਂ। ਹਰ ਜਨ ਐਸਾ ਚਾਹੀਏ, ਫਿਰ ਪਾਣੀ ਦੀ ਲੋੜ ਪੈਂਦੀ ਹੈ ਜਾਂ ਖੇਹ ਉੱਡਦੀ ਹੈ।
ਜੋ ਪਾਣੀ ਸਰਵੰਗ।
ਬਾਰਿਸ਼ ਪਤਾ ਹੀ ਕਹਿੰਦਾ, ਜਦ ਬਾਰਿਸ਼ ਪੈ ਆਂਧੀ ਪਾਛੇ ਜੋ ਜਲ ਵਰਸੈ, ਜੇ ਆਂਧੀ ਆਈ ਹੈ ਫਿਰ ਬਰਸਦਾ ਜਲ, ਗਿਆਨ ਦੀ ਆਂਧੀ ਦੇ ਬਾਅਦ ਵੀ ਜਲ ਵਰਸਦਾ ਹੁੰਦਾ।
ਜੋ ਜਲ ਵਰਸੇ ਤੀਤੇ ਰਾਜਾ
ਗਿਆਨ ਦੀ ਜਦ ਪਹਿਲਾਂ ਆਂਧੀ ਆਉਂਦੀ ਹੈ ਤਾਂ ਜਿਹੜੀ ਹੈ ਨਾ ਭਰਮ, ਭਰਮ ਦਾ ਜਿਹੜਾ ਇਹਨਾਂ ਦਾ ਧੂੜ ਦਾ ਇਹ ਉਡਾ ਦਿੰਦੀ ਹੈ। ਪਹਿਲਾਂ ਇਹ ਉਡਾਉਣੇ ਹੀ ਪੈਂਦੇ ਨੇ, ਜੇ ਇਹਨਾਂ ਨੂੰ ਨਾ ਉਡਾਈਏ ਤਾਂ ਆਂਧੀ ਦੇ ਪਿੱਛੋਂ ਜਲ ਵਰਸਦਾ ਹੁੰਦਾ ਨਾ। ਹੁਣ ਜਲ ਵਰਸਣਾ ਦਾ ਟਾਈਮ ਹੈ। ਉਦੋਂ ਤਾਂ ਇਹਨਾਂ ਦੀ ਗੱਲ ਸੁਣ, ਇਹਨਾਂ ਨੇ ਲੋਕਾਂ ਨੂੰ ਸੁਣਨ ਨਹੀਂ ਸੀ ਦੇਣੀ ਗੱਲ। ਜੇ ਇਹਨਾਂ ਤੇ ਹਮਲਾ ਨਾ ਹੁੰਦਾ ਤਾਂ ਇਹਨਾਂ ਦੀ Gurbani ਇਹਨਾਂ ਤੇ ਹਮਲਾ ਕਰਦੀ ਹੈ ਪਖੰਡ ਵਾਸਤੇ ਬਹੁਤ ਤਕੜਾ ਪਹਿਲਾਂ, ਤਾਂ ਕਿ ਇਹਨਾਂ ਦਾ ਪਾਜ ਜ਼ਾਹਰ ਕਰ ਦਈਏ, ਇਹਨਾਂ ਦੀ ਵਜ਼ਨ ਕੀ ਹੈ, ਇਹਨਾਂ ਦੀ ਗੱਲ 'ਚ ਵਜ਼ਨ ਹੈ ਵੀ ਕਿ ਨਹੀਂ, ਇਹਨਾਂ ਦੇ ਮਨ ਵਿੱਚ ਕੀ ਹੈ, ਇਹ ਕਿਉਂ ਕਰਦੇ ਨੇ, ਇਹਨਾਂ ਨੂੰ ਨੰਗੇ ਕਰ ਦਈਏ ਪਹਿਲਾਂ, ਪਖੰਡਵਾਦ ਨੂੰ ਨੰਗਾ ਕਰ ਦਈਏ, ਉਹਦੇ ਬਾਅਦ ਗੱਲ ਦੱਸੀਏ ਪਬਲਿਕ ਨੂੰ, ਪਬਲਿਕ ਸੁਣੂਗੀ ਤਾਂ। ਜਿੰਨਾ ਚਿਰ ਆਂਧੀ ਆਕਾਸ਼ ਚ ਕੋਈ ਅੰਨੇ ਤਾਂ ਹੋਏ ਨੇ ਸਾਰੇ, ਇਹਨਾਂ ਨੂੰ ਤਾਂ ਅੰਨੇ ਕੀਤੇ ਨੇ ਸਾਰੇ, ਅੱਖ ਤਾਂ ਖੋਲਦੀ ਉਹਨਾਂ ਦੀ। ਇਹ ਤਾਂ ਸਾਬਤ ਹੋ ਜਾ ਵੀ ਇਹ ਤਾਂ ਪਖੰਡੀ ਨੇ, ਇਹਨਾਂ ਕੋਲ ਸੱਚ ਹੈ। ਸੱਚ ਕੀ ਹੈ ਫੇਰ ਦੱਸੇ, ਸੱਚ ਬਾਅਦ ਚ ਦੱਸੀਦਾ ਹੁੰਦਾ, ਪਹਿਲਾਂ ਪਖੰਡਵਾਦ ਦਾ ਖੰਡਨ ਕਰੀਦਾ ਹੁੰਦਾ। ਹਰ ਜਨ ਐਸਾ ਚਾਹੀਏ ਜੋ ਪਾਣੀ ਹਰ ਜਨ ਹੁਣ ਇਹ ਤੀਏ ਨੰਬਰ ਤੇ ਹਰ ਜਨ ਆਇਆ, ਪਹਿਲਾਂ ਰੋੜਾ ਹੋ ਰੋ ਬਾਟਕਾ, ਫਿਰ ਵੀ ਹਰ ਜਨ, ਦੂਆ ਵੀ ਹਰ ਜਨ ਐਸਾ ਚਾਹੀਏ ਜਿਉਂ ਧਰਨੀ ਮੈਂ ਖੇਹ।
ਸਰਵੰਗ।
ਉਹ ਖੇਹ ਉਡਾਉਣ ਵਾਲੇ ਤਾਂ ਵਿਚਾਰੇ ਭਲੇ, ਉਹਨਾਂ ਨੂੰ ਨਹੀਂ ਪਤਾ ਵੀ ਇਹ ਗਲਤ ਕਹਿਤਾ ਸਾਨੂੰ ਸੰਤ, ਇਹ ਸੰਤ ਨੇ ਕਿਸੇ ਨੇ, ਲੋਕ ਤਾਂ ਮੰਨੀ ਬੈਠੇ ਨੇ ਵੀ ਬੇਰੀ ਇਹ ਦੁੱਖ ਭੰਜਣੀ ਹੋਊ, ਉਹਨਾਂ ਨੂੰ ਕਿਹੜਾ ਕਿਸੇ ਨੇ ਦੱਸਿਆ। ਉਹਦੇ ਕਰਕੇ ਸ਼ਰਧਾ ਸ਼ਰਧਾ ਜ਼ਰੂਰ ਪੈਦਾ ਹੋ ਗਈ, ਪਰ ਸ਼ਰਧਾ ਅੰਨੀ ਹੁੰਦੀ ਹੈ, ਅੰਨੀ ਸ਼ਰਧਾ ਪੈਦਾ ਹੋ ਗਈ, ਗਿਆਨ ਵਾਲੀ ਗੱਲ ਜਾਂਦੀ ਰਹੀ। ਦੁੱਖ ਭੰਜਨ ਨਾਮ ਭੁੱਲ ਗਏ, ਬੇਰੀ ਆ ਗਈ, ਅੰਨੀ ਸ਼ਰਧਾ ਹੈ, ਅੰਨੇ ਬਣਾਉਣ ਵਾਲੀ। ਹੁਣ ਪਾਣੀ ਦੇ ਛਿੱਟੇ ਮਾਰੇ ਇਹਨਾਂ ਦੇ ਅੱਖਾਂ ਤੇ, ਤਾਂ ਇਹਨਾਂ ਦੀ ਅੱਖਾਂ ਖੁੱਲਣ ਵੀ ਭਾਈ ਦੁੱਖ ਭੰਜਨ ਨਾਮ ਹੁੰਦਾ, ਬੇਰੀ ਨਹੀਂ ਹੁੰਦੀ। ਇਹ ਤਾਂ ਤੁਹਾਨੂੰ ਜੋੜਨ ਵਾਸਤੇ ਕਿਹਾ ਸੀ। ਪਹਿਲਾਂ ਉਹਨਾਂ ਨੇ ਦੁਕਾਨਦਾਰੀ ਚਲਾਉਣੀ ਸੀ, ਸੰਗਤ ਆਉਂਦੀ ਨਹੀਂ ਸੀ ਇੱਥੇ, ਜ਼ਿਆਦਾ ਸੰਗਤ ਆਵੇ, ਚੜਾਵਾ ਜ਼ਿਆਦਾ ਚੜੇ ਸਾਡਾ, ਉਹ ਤਾਂ ਕਹਿੰਦੇ ਸੀ। ਅਸਲ ਗੱਲ ਆਹ ਹੈ, ਜਿਹਨੇ ਆਉਣਾ ਆਓ, ਜਿਹਨੇ ਨਹੀਂ ਆਉਣਾ ਨਾ ਆਓ। ਆਓ ਤਾਂ ਗਿਆਨ ਨੂੰ, ਜੇ ਉੱਥੋਂ ਗੁਰਮਤਿ ਦੀ ਗੱਲ ਸੁਣਦੀ ਹੈ, ਸੁਣਨ ਨੂੰ ਆਓ ਕੋਈ ਹੋਰ, ਉੱਥੇ ਕੀ ਕਰਨ ਜਾਣਾ ਨਹੀਂ ਲੋਕਾਂ। ਹਾਂਜੀ।